ਬਾਪ ਅਤੇ ਬੇਟੇ ਅਤੇ ਰੂਹ ਪਾਕ ਦੇ ਨਾਮ ਉੱਤੇ, ਆਮੀਨ। ਮਸੀਹ 'ਚ ਪਿਆਰੇ ਭਰਾਓ ਅਤੇ ਭੈਣੋ, ਅੱਜ ਅਸੀਂ ਪਾਕ ਵੀਰਵਾਰ ਵਿੱਚ ਪ੍ਰਵੇਸ਼ ਕਰ ਚੁੱਕੇ ਹਾਂ ਅਤੇ ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੋਵੇਗਾ ਕਿ ਅੱਜ ਦੇ ਦਿਨ ਗਿਰਜਾ ਘਰਾਂ ਵਿੱਚ ਪਾਕ ਮਾਹ ਦੀ ਕੁਰਬਾਨੀ ਨਹੀਂ ਚੜ੍ਹਾਈ ਜਾਂਦੀ, ਕਿਉਂਕਿ ਜਾਣਦੇ ਹਾਂ ਕਿ ਪਾਕ ਸ਼ੁੱਕਰਵਾਰ ਵਾਲੇ ਦਿਨ ਪ੍ਰਭੂ ਯਿਸੂ ਨੂੰ ਸਲੀਬ ਤੇ ਚੜ੍ਹਾਇਆ ਜਾਂਦਾ ਹੈ ਅਤੇ ਪ੍ਰਭੂ ਯਿਸੂ ਦੀ ਮੌਤ ਹੋ ਜਾਂਦੀ ਹੈ ਅਤੇ ਉਹਨਾਂ ਨੂੰ ਕਬਰ ਵਿੱਚ ਰੱਖਿਆ ਜਾਂਦਾ ਹੈ। ਅਸੀਂ ਵੇਖ ਸਕਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਦੀ ਮੌਤ ਤੋਂ ਬਾਅਦ ਅਤੇ ਉਹਨਾਂ ਦੇ ਕਬਰ ਵਿੱਚ ਰੱਖਣ ਤੋਂ ਬਾਅਦ ਉਹਨਾਂ ਦੇ ਸਾਰੇ ਚੇਲੇ ਤਿੱਤਰ-ਬਿੱਤਰ ਹੋ ਜਾਂਦੇ ਹਨ। ਸਾਰੇ ਚੇਲੇ ਇੱਧਰ-ਉੱਧਰ ਹੋ ਜਾਂਦੇ ਹਨ, ਕਿਉਂਕਿ ਉਹਨਾਂ ਦਾ ਈਮਾਨ ਡਾਵਾਂਡੋਲ ਹੋ ਜਾਂਦਾ ਹੈ। ਪਰ ਪਿਆਰਿਓ, ਅਸੀਂ ਵੇਖਦੇ ਹਾਂ ਕਿ ਪ੍ਰਭੂ ਯਿਸੂ ਆਪਣੇ ਚੇਲਿਆਂ ਨੂੰ ਉਹਨਾਂ ਦੇ ਈਮਾਨ ਵਿੱਚ ਪੱਕਿਆਂ ਕਰਨ ਲਈ ਦਰਸ਼ਨ ਦਿੰਦੇ ਹਨ ਅਤੇ ਉਹਨਾਂ ਦੇ ਈਮਾਨ ਨੂੰ ਮਜ਼ਬੂਤ ਕਰਦੇ ਹਨ। ਅਤੇ ਵੇਖ ਸਕਦੇ ਹਾਂ ਕਿ ਜਦੋਂ ਉਹਨਾਂ ਦਾ ਈਮਾਨ ਮਜ਼ਬੂਤ ਹੁੰਦਾ ਹੈ ਤਾਂ ਬੜੀ ਹੀ ਦਲੇਰੀ ਨਾਲ ਖੁਦਾ ਦੇ ਵਚਨਾਂ ਦਾ ਪ੍ਰਚਾਰ ਕਰਦੇ ਹਨ। ਹੁਣ ਪਿਆਰਿਓ, ਉਸ ਸਮੇਂ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਦਰਸ਼ਨ ਦੇਣ ਦੇ ਰਾਹੀਂ ਉਹਨਾਂ ਦੇ ਈਮਾਨ ਨੂੰ ਮਜ਼ਬੂਤ ਕੀਤਾ ਅਤੇ ਪੱਕਿਆ ਕੀਤਾ। ਉਹਨਾਂ ਨੇ ਉਹਨਾਂ ਨੂੰ ਦੱਸਿਆ ਅਤੇ ਇਸ ਤਰ੍ਹਾਂ ਚੇਲਿਆਂ ਨੇ ਪ੍ਰਭੂ ਦੇ ਵਚਨਾਂ ਦਾ ਪ੍ਰਚਾਰ ਕੀਤਾ। ਹੁਣ ਅੱਜ ਜਦੋਂ ਅਸੀਂ ਭਾਵੇਂ ਨਿੱਜੀ ਤੌਰ ਤੇ ਪ੍ਰਭੂ ਦੇ ਉਸ ਮੁਰਦਿਆਂ ਵਿੱਚੋਂ ਜੀ ਉੱਠਣ ਦੀ ਘਟਨਾ ਨੂੰ ਨਹੀਂ ਵੇਖ ਸਕਦੇ ਜਾਂ ਅਨੁਭਵ ਨਹੀਂ ਕੀਤਾ, ਪਰ ਅੱਜ ਸਾਡੇ ਕੋਲ ਉਹਨਾਂ ਘਟਨਾਵਾਂ ਤੇ ਵਿਸ਼ਵਾਸ ਲਿਆਉਣ ਲਈ, ਉਹਨਾਂ ਵਚਨਾਂ ਤੇ ਈਮਾਨ ਲਿਆਉਣ ਲਈ, ਭਰੋਸਾ ਲਿਆਉਣ ਲਈ ਪ੍ਰਭੂ ਦੇ ਜਿਉਂਦੇ ਵਚਨ ਹਨ, ਜੋ ਕਿ ਪ੍ਰਭੂ ਸਾਨੂੰ ਪਵਿੱਤਰ ਬਾਈਬਲ ਦੇ ਰਾਹੀਂ, ਬੋਲਣ ਦੇ ਰਾਹੀਂ ਸਾਨੂੰ ਦਿੰਦੇ ਹਨ। ਪਵਿੱਤਰ ਵਚਨਾਂ ਦੇ ਰਾਹੀਂ ਪ੍ਰਭੂ ਸਾਡੀ ਅਗਵਾਈ ਕਰਦੇ ਹਨ ਤਾਂ ਜੋ ਅਸੀਂ ਆਪਣੇ ਈਮਾਨ ਵਿੱਚ ਮਜ਼ਬੂਤ ਹੋ ਸਕੀਏ। ਅਸੀਂ ਵੇਖਦੇ ਹਾਂ ਰੋਮੀਆਂ ਨਾਮ ਸੰਤ ਪੌਲੁਸ ਦਾ ਪੱਤਰ 10 ਦੀ 14 ਆਇਤ ਵਿੱਚ, ਪਰ ਉਹ ਉਸ ਨੂੰ ਕਿਵੇਂ ਪੁਕਾਰਨਗੇ ਜਿਸ ਉੱਤੇ ਉਹ ਈਮਾਨ ਨਹੀਂ ਰੱਖਦੇ? ਅਤੇ ਜੇਕਰ ਉਹਨਾਂ ਨੇ ਉਸ ਦੇ ਬਾਰੇ ਕਦੀ ਸੁਣਿਆ ਨਹੀਂ ਤਾਂ ਉਸ ਉੱਤੇ ਕਿਵੇਂ ਈਮਾਨ ਰੱਖਣਗੇ? ਹਾਂ ਪਿਆਰਿਓ, ਜੇਕਰ ਅਸੀਂ ਖੁਦਾ ਪ੍ਰਭੂ ਯਿਸੂ ਤੇ ਵਿਸ਼ਵਾਸ ਹੀ ਨਹੀਂ ਰੱਖਦੇ, ਈਮਾਨ ਹੀ ਨਹੀਂ ਰੱਖਦੇ, ਤਾਂ ਉਸ ਨੂੰ ਕਿਵੇਂ ਪੁਕਾਰਨਗੇ? ਕਿਉਂਕਿ ਪ੍ਰਭੂ ਦਾ ਵਚਨ ਸਾਨੂੰ ਦੱਸਦਾ ਹੈ ਕਿ ਜੇਕਰ ਅਸੀਂ ਪ੍ਰਭੂ ਨੂੰ ਪੁਕਾਰਦੇ ਹਾਂ ਤੇ ਵਿਸ਼ਵਾਸ ਰੱਖਦੇ ਪ੍ਰਾਰਥਨਾ ਕਰਦੇ ਹਾਂ, ਤਾਂ ਪ੍ਰਭੂ ਸਾਡੀ ਪ੍ਰਾਰਥਨਾ ਸੁਣਦਾ ਹੈ ਤੇ ਸਾਨੂੰ ਬਰਕਤ ਦਿੰਦਾ ਹੈ, ਸਾਡੀ ਹਰ ਲੋੜ ਨੂੰ ਪੂਰਾ ਕਰਦਾ ਹੈ। ਪਰ ਜੇਕਰ ਅਸੀਂ ਉਸ ਦੇ ਬਾਰੇ ਕਦੇ ਸੁਣਿਆ ਹੀ ਨਹੀਂ, ਤਾਂ ਅਸੀਂ ਉਸ ਉੱਤੇ ਈਮਾਨ ਕਿਵੇਂ ਰੱਖਾਂਗੇ? ਅਤੇ ਜੇਕਰ ਅਸੀਂ ਉਸ ਨੂੰ ਈਮਾਨ ਹੀ ਨਹੀਂ ਰੱਖਦੇ, ਉਸ ਨੂੰ ਯਾਦ ਹੀ ਨਹੀਂ ਕਰਦੇ, ਤਾਂ ਕਿਵੇਂ ਅਸੀਂ ਨੂੰ ਪੁਕਾਰਾਂਗੇ? ਇਸ ਲਈ ਪ੍ਰਭੂ ਕਹਿੰਦੇ ਹਨ ਕਿ ਉਹ ਉਸ ਨੂੰ ਕਿਵੇਂ ਪੁਕਾਰਨਗੇ ਜਿਸ ਉੱਤੇ ਇਹ ਈਮਾਨ ਨਹੀਂ ਰੱਖਦੇ, ਅਤੇ ਜੇਕਰ ਉਹਨਾਂ ਨੇ ਉਸ ਦੇ ਬਾਰੇ ਸੁਣਿਆ ਹੀ ਨਹੀਂ?
ਪਿਆਰਿਓ, ਸਾਡੇ ਕੋਲ ਪ੍ਰਭੂ ਦੀ ਆਵਾਜ਼ ਨੂੰ ਸੁਣਨ ਲਈ ਪਵਿੱਤਰ ਵਚਨ ਹਨ। ਜੇਕਰ ਅਸੀਂ ਪ੍ਰਭੂ ਦੇ ਵਚਨਾਂ ਨੂੰ ਨਹੀਂ ਪੜ੍ਹਦੇ, ਵਚਨਾਂ ਦੀ ਅਣਗਹਿਲੀ ਕਰਦੇ ਹਾਂ, ਨਹੀਂ ਸੁਣਦੇ, ਤਾਂ ਅਸੀਂ ਕਿਸ ਤਰ੍ਹਾਂ ਪ੍ਰਭੂ ਦੀ ਆਵਾਜ਼ ਨੂੰ ਸੁਣ ਸਕਾਂਗੇ ਅਤੇ ਕਿਸ ਤਰ੍ਹਾਂ ਅਸੀਂ ਆਪਣੇ ਈਮਾਨ ਵਿੱਚ ਮਜ਼ਬੂਤ ਹੋ ਸਕਾਂਗੇ? ਕਿਉਂਕਿ ਜੇਕਰ ਅਸੀਂ ਪ੍ਰਭੂ ਦੇ ਨਾਲ ਆਪਣਾ ਰਿਸ਼ਤਾ ਕਾਇਮ ਰੱਖਣਾ ਹੈ, ਆਪਣਾ ਰਿਸ਼ਤਾ ਬਣਾ ਕੇ ਰੱਖਣਾ ਹੈ, ਤਾਂ ਸਾਨੂੰ ਲੋੜ ਹੈ ਪ੍ਰਭੂ ਦੇ ਵਚਨ ਨੂੰ ਪੜ੍ਹਨ ਦੀ ਅਤੇ ਪ੍ਰਾਰਥਨਾ ਕਰਨ ਦੀ, ਤਾਂ ਹੀ ਅਸੀਂ ਆਪਣੇ ਈਮਾਨ ਵਿੱਚ ਮਜ਼ਬੂਤ ਹੋ ਸਕਾਂਗੇ। ਅੱਗੇ ਵਚਨ ਪੜ੍ਹਦੇ ਹਾਂ, ਰੋਮੀਆਂ ਨਾਮ ਸੰਤ ਪੌਲੁਸ ਦਾ ਪੱਤਰ 10 ਦੀ 17, ਕਿ ਅਸੀਂ ਦੇਖਦੇ ਹਾਂ ਕਿ ਸੁਣਨ ਨਾਲ ਈਮਾਨ ਪੈਦਾ ਹੁੰਦਾ ਹੈ ਅਤੇ ਜੋ ਸੁਣਿਆ ਹੈ ਉਹ ਮਸੀਹ ਦੇ ਵਚਨ ਦਾ ਪ੍ਰਚਾਰ ਕਰਨ ਨਾਲ ਆਉਂਦਾ ਹੈ। ਕੀ ਕਹਿੰਦਾ ਹੈ ਵਚਨ? ਕਿ ਵਚਨ ਨੂੰ ਸੁਣਨ ਦੇ ਨਾਲ ਈਮਾਨ ਪੈਦਾ ਹੁੰਦਾ ਹੈ। ਜੇਕਰ ਅਸੀਂ ਵਚਨ ਨੂੰ ਸੁਣਦੇ ਹਾਂ, ਵਚਨ ਨੂੰ ਪੜ੍ਹਦੇ ਹਾਂ, ਤਾਂ ਹੀ ਈਮਾਨ ਪੈਦਾ ਹੁੰਦਾ ਹੈ। ਅਤੇ ਜੇਕਰ ਅਸੀਂ ਈਮਾਨ ਵਿੱਚ ਵਧਣਾ ਹੈ, ਈਮਾਨ ਵਿੱਚ ਅੱਗੇ ਜਾਣਾ ਹੈ, ਤਾਂ ਅਸੀਂ ਵਚਨਾਂ ਨੂੰ ਸੁਣਨਾ ਹੈ ਅਤੇ ਵਚਨ ਅਨੁਸਾਰ ਚੱਲਣਾ ਹੈ। ਅਤੇ ਇਹ ਵਚਨ ਕੋਈ ਆਮ ਵਚਨ ਨਹੀਂ ਹਨ। ਕਹਿੰਦਾ ਹੈ ਕਿ ਉਹ ਮਸੀਹ ਦੇ ਵਚਨ ਦਾ ਪ੍ਰਚਾਰ ਕਰਨ ਨਾਲ ਆਉਂਦਾ ਹੈ। ਚੇਲਿਆਂ ਨੇ ਪ੍ਰਭੂ ਦੇ ਕੋਲੋਂ ਉਹ ਆਗਿਆ ਲੈ ਕੇ, ਉਹ ਦਰਸ਼ਨ ਪਾ ਕੇ ਆਉਣ ਵਾਲੀਆਂ ਸਾਰੀਆਂ ਪੀੜ੍ਹੀਆਂ ਨੂੰ ਆਪਣੇ ਪ੍ਰਭੂ ਖੁਦਾ ਬਾਰੇ ਦੱਸਿਆ। ਅਤੇ ਜੇਕਰ ਅਸੀਂ ਪ੍ਰਭੂ ਨੂੰ ਜਾਣਨਾ ਹੈ ਤਾਂ ਸਾਨੂੰ ਵਚਨ ਵਿੱਚ ਪੱਕੇ ਹੋਣਾ ਹੈ, ਵਚਨ ਨੂੰ ਜਾਣਨਾ ਹੈ, ਤਾਂ ਹੀ ਅਸੀਂ ਪ੍ਰਭੂ ਦੇ ਨਾਲ ਮੇਲ ਕਰ ਸਕਾਂਗੇ। ਅਸੀਂ ਵੇਖਦੇ ਹਾਂ ਕਿ ਜਦੋਂ ਉਹਨਾਂ ਦੇ ਚੇਲੇ ਪ੍ਰਭੂ ਦੀ ਮੌਤ ਤੋਂ ਬਾਅਦ ਜਾ ਰਹੇ ਸਨ, ਆਪਣੇ ਕੰਮਾਂ ਤੇ ਕਾਜ ਜਾ ਰਹੇ ਸਨ, ਤਾਂ ਪ੍ਰਭੂ ਨੇ ਉਸ ਅਮਾਊਸ ਦੀ ਘਟਨਾ ਦੇ ਦੁਆਰਾ, ਅਮਾਊਸ ਦੇ ਦਰਸ਼ਨ ਦੇਣ ਦੇ ਦੁਆਰਾ, ਰੋਟੀ ਤੋੜਨ ਦੇ ਦੁਆਰਾ ਉਹਨਾਂ ਨੂੰ ਦਰਸ਼ਨ ਦਿੱਤੇ। ਅਤੇ ਜਦੋਂ ਉਹ ਰਾਹ ਵਿੱਚ ਜਾ ਰਹੇ ਸਨ ਤਾਂ ਉਹਨਾਂ ਨੂੰ ਕਹਿੰਦੇ ਨੇ ਕਿ ਹੇ ਮੂਰਖੋ, ਤੁਸੀਂ ਹਾਲੇ ਵੀ ਨਹੀਂ ਸਮਝਦੇ। ਪੜ੍ਹ ਸਕਦੇ ਹਾਂ ਵਚਨ ਸੰਤ ਲੂਕਾ ਦੀ ਅੰਜੀਲ 24 ਦੀ 25 ਆਇਤ ਵਿੱਚ ਕਿ ਹੇ ਮੂਰਖੋ ਅਤੇ ਨਬੀਆਂ ਦੀਆਂ ਦੱਸੀਆਂ ਸਭ ਗੱਲਾਂ ਉੱਤੇ ਈਮਾਨ ਲਿਆਉਣ ਵਿੱਚ ਢਿੱਲੇ ਹੋ। ਕੀ ਇਹ ਜ਼ਰੂਰੀ ਨਹੀਂ ਸੀ ਕਿ ਮਸੀਹ ਇਹ ਸਭ ਕੁਝ ਸਹਿ ਲਵੇ ਅਤੇ ਆਪਣੀ ਮਹਿਮਾ ਵਿੱਚ ਦਾਖਲ ਹੋਵੇ? ਫਿਰ ਉਸਨੇ ਮੂਸਾ ਤੋਂ ਲੈ ਕੇ ਸਾਰਿਆਂ ਨਬੀਆਂ ਤੱਕ ਸਾਰੀਆਂ ਪਵਿੱਤਰ ਲਿਖਤਾਂ ਵਿੱਚੋਂ ਜੋ ਜੋ ਉਸ ਦੇ ਬਾਰੇ ਲਿਖਿਆ ਸੀ, ਉਸ ਦੀ ਵਿਆਖਿਆ ਕੀਤੀ। ਪਰ ਜਦੋਂ ਦੋ ਚੇਲੇ ਵਾਪਸ ਜਾ ਰਹੇ ਹੁੰਦੇ ਹਨ ਤਾਂ ਪ੍ਰਭੂ ਉਹਨਾਂ ਨੂੰ ਦਰਸ਼ਨ ਦੇ ਕੇ ਉਹਨਾਂ ਨੂੰ ਉਹ ਸਿੱਖਿਆਵਾਂ ਦਿੰਦੇ ਹਨ ਜੋ ਨਬੀਆਂ ਨੇ ਲਿਖੀਆਂ ਸਨ ਕਿ ਪ੍ਰਭੂ ਯਿਸੂ ਮਸੀਹ ਦਾ ਦੁੱਖ ਸਹਿਣਾ, ਸਲੀਬ ਤੇ ਚੜ੍ਹਾਇਆ ਜਾਣਾ ਅਤੇ ਮੁਰਦਿਆਂ ਵਿੱਚੋਂ ਜੀ ਉੱਠਣਾ ਬਹੁਤ ਹੀ ਜ਼ਰੂਰੀ ਹੈ ਅਤੇ ਅਜਿਹਾ ਹੋਣ ਦੇ ਨਾਲ ਹੀ ਉਹ ਸਾਰੇ ਮਨੁੱਖ ਜਾਤੀ ਲਈ ਮੁਕਤੀ ਦੇ ਦੁਆਰ ਨੂੰ ਖੋਲ੍ਹਦੇ ਹਨ। ਹੁਣ ਅਸੀਂ ਵੀ ਜੇਕਰ ਪ੍ਰਭੂ ਦੇ ਬਾਰੇ ਜਾਣਨਾ ਹੈ, ਸਾਨੂੰ ਵਚਨ ਦੇ ਨਾਲ ਜੁੜੇ ਰਹਿਣ ਦੀ ਲੋੜ ਹੈ। ਨਹੀਂ ਤਾਂ ਅਸੀਂ ਵੀ ਉਹਨਾਂ ਦੋ ਚੇਲਿਆਂ ਵਾਂਗੂ ਜੋ ਨਿਰਾਸ਼ ਹੋ ਕੇ ਵਾਪਸ ਜਾ ਰਹੇ ਸਨ, ਉਹ ਵਾਪਸ ਜਾ ਰਹੇ ਸਨ, ਅਸੀਂ ਵੀ ਨਿਰਾਸ਼ ਹੋ ਜਾਵਾਂਗੇ। ਪਰ ਜੇਕਰ ਅਸੀਂ ਪ੍ਰਭੂ ਦੇ ਲਿਖੀਆਂ ਹੋਈਆਂ ਗੱਲਾਂ ਨੂੰ, ਪ੍ਰਭੂ ਦੇ ਲਿਖੇ ਹੋਏ ਵਚਨਾਂ ਨੂੰ, ਪ੍ਰਭੂ ਦੇ ਦੱਸੀਆਂ ਗੱਲਾਂ ਨੂੰ ਯਾਦ ਰੱਖਦੇ ਹਾਂ, ਤਾਂ ਅਸੀਂ ਵੀ ਪ੍ਰਭੂ ਦੇ ਉਸ ਕਲਾਮ ਨੂੰ ਸਮਝਦੇ ਹੋਏ ਪ੍ਰਭੂ ਦੇ ਭੇਦਾਂ ਵਿੱਚ ਭਾਗ ਲੈਣ ਦੇ ਯੋਗ ਬਣ ਜਾਵਾਂਗੇ। ਸੋ ਪਿਆਰੋ, ਜਦੋਂ ਅਸੀਂ ਅੱਜ ਪ੍ਰਭੂ ਦੇ ਉਸ ਮੌਤ ਨੂੰ ਯਾਦ ਕਰਦੇ ਹੋਏ ਦੁੱਖ ਮਨਾ ਰਹੇ ਹਾਂ, ਅਸੀਂ ਪ੍ਰਾਰਥਨਾ ਕਰੀਏ ਕਿ ਪ੍ਰਭੂ ਦੇ ਵਚਨ ਨੂੰ ਸਮਝ ਸਕੀਏ, ਪ੍ਰਭੂ ਦੇ ਵਚਨ ਨੂੰ ਜਾਣ ਸਕੀਏ, ਆਪਣੇ ਈਮਾਨ ਵਿੱਚ ਮਜ਼ਬੂਤ ਹੋ ਕੇ ਆਪਣੇ ਲਈ ਵੀ ਉਸ ਮੁਕਤੀ ਦੇ ਦੁਆਰ ਨੂੰ ਖੋਲ੍ਹ ਸਕੀਏ। ਖੁਦਾ ਸਾਨੂੰ ਸਾਰਿਆਂ ਨੂੰ ਆਪਣੀ ਆਸ਼ੀਸ਼ ਅਤੇ ਬਰਕਤ ਪ੍ਰਦਾਨ ਕਰੇ।
ਬਾਪ ਅਤੇ ਬੇਟੇ ਅਤੇ ਰੂਹ ਪਾਕ ਦੇ ਨਾਮ ਉੱਤੇ, ਆਮੀਨ।